ਦੋਸਤੋ, ਕਹਿੰਦੇ ਆ ਵੀ ਜਿਹਨੇ ਸਾਂਝੇ ਘਰ ਦਾ ਖਾਦਾ ਤੇ ਉਹ ਕਦੇ ਨਾ ਕਰਦਾ ਵਾਧਾ। ਇਹ ਗੱਲ ਸਿਆਣੇ ਕਹਿੰਦੇ ਹੈਗੇ ਆ, ਤੇ ਤੁਸੀਂ ਦੱਸਿਓ ਗੱਲ ਕਿਵੇਂ ਹੈ, ਸਹੀ ਹੈ ਜਾਂ ਨਹੀਂ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਪਰਿਵਾਰ ਦੇ ਵਿੱਚ ਵਾਹਵਾ ਸਾਰੇ ਪਸ਼ੂ ਰੱਖੇ ਹੁੰਦੇ ਸੀ ਸਾਂਝੇ ਪਰਿਵਾਰ ਦੇ ਵਿੱਚ, ਤੇ ਦੁੱਧ ਪਾਉਣ ਜਾਂਦੀ ਹੁੰਦੀ ਸੀ ਲੇਡੀਜ਼, ਨਦੀ ਟੱਪ ਕੇ ਜਾਂਦੀ ਹੁੰਦੀ ਸੀ ਉਸ ਘਰ ਦੀ ਲੇਡੀਜ਼ ਸੀਗੀ ਜਿਹੜੀ। ਤਾਂ ਜਦੋਂ ਉਹ ਦੁੱਧ ਪਾਉਣ ਜਾਂਦੀ ਹੁੰਦੀ ਸੀਗੀ ਤਾਂ ਉਹ ਜਾਂਦੀ ਨਦੀ ਪਾਰ ਦੁੱਧ ਪਾ ਕੇ ਆਉਂਦੀ। ਤੇ ਇੱਕ ਦਿਨ ਕਿਤੇ ਨਦੀ ਦੇ ਵਿੱਚ ਦੀ ਜਦੋਂ ਲੰਘਣ ਲੱਗੀ ਤੇ ਡੋਲੂ ਦਾ ਢੱਕਣ ਖੁੱਲ੍ਹ ਗਿਆ। ਢੱਕਣ ਖੁੱਲ੍ਹ ਗਿਆ ਡੋਲੂ ਦਾ ਤੇ ਉਹਦੇ ਵਿੱਚ ਨਾ ਥੋੜ੍ਹਾ ਜਿਹਾ ਪਾਣੀ ਪੈ ਗਿਆ, ਤੇ ਪਾਣੀ ਪੈ ਗਿਆ ਤਾਂ ਚਲੋ ਉਵੇਂ ਹੀ ਲੈ ਗਈ। ਤੇ ਦੁੱਧ ਅੱਗੇ ਸੌ ਰੁਪਈਏ ਦਾ ਹੁੰਦਾ ਸੀ, ਉਦੋਂ ਇੱਕ ਸੌ ਵੀਹ ਰੁਪਈਆਂ ਦਾ ਹੋ ਗਿਆ। ਉਹਦੇ ਮਨ ਦੇ ਵਿੱਚ ਬੇਈਮਾਨੀ ਆਉਣ ਲੱਗ ਗਈ। ਉਹਨੇ ਆਖਿਆ ਵੀ ਤਰੀਕਾ ਤਾਂ ਠੀਕ ਹੈ ਵੀ ਘਰੋਂ ਲੈ ਆਇਆ ਕਰੂੰ, ਆਪਾਂ ਕਿਹੜਾ ਘਰੇ ਦੱਸਣਾ। ਉਹਨੇ ਘਰੇ ਸੌ ਰੁਪਈਆ ਦੇਣਾ ਤੇ ਅੱਗੇ ਜਿਹੜੇ ਵੀਹ ਤੀਹ ਜਿੰਨੇ ਦਾ ਪਾਣੀ ਪੈ ਜਾਂਦਾ ਹੁੰਦਾ ਸੀਗਾ, ਉਹਨੇ ਉਹਨੇ ਆਪਦੇ ਕੋਲੇ ਰੱਖ ਲੈਣੇ ਸੀਗੇ। ਇਸੇ ਤਰੀਕੇ ਦੇ ਨਾਲ ਹੀ ਕੰਮ ਚੱਲੀ ਗਿਆ। ਉਹਨੇ ਫੇਰ ਘਰੋਂ ਦੁੱਧ ਲੈ ਕੇ ਆਉਣਾ, ਨਦੀ ਪਾਰ ਕਰਨੀ, ਨਦੀ 'ਚ ਉੱਥੇ ਰੋਕ ਕੇ ਉਹਦੇ 'ਚ ਪਾਣੀ ਪਾ ਕੇ ਉਹਨਾਂ ਫੜਾ ਆਉਣਾ। ਇਸੇ ਤਰੀਕੇ ਦੇ ਨਾਲ ਚੱਲੀ ਗਿਆ। ਜਦੋਂ ਸਾਲ ਟੱਪ ਗਿਆ ਤਾਂ ਸਾਲ ਬਾਅਦ ਜਦੋਂ ਵਾਹਵਾ ਸਾਰੇ ਪੈਸੇ ਇਕੱਠੇ ਹੋ ਗਏ, ਤੇ ਆਮ ਤੌਰ ਦੇ ਉੱਤੇ ਇੱਕ ਕਹਾਵਤ ਹੈ ਕਿ ਜਦੋਂ ਬੁੜੀਆਂ ਦੇ ਕੋਲੇ ਪੈਸੇ, ਘਰ ਦੀ ਫੀਮੇਲ ਕੋਲੇ ਜਦੋਂ ਪੈਸੇ ਇਕੱਠੇ ਹੋ ਜਾਂਦੇ ਹੈਗੇ ਆ, ਤਾਂ ਉਹ ਅਕਸਰ ਆਪਦੇ ਪੇਕਿਆਂ ਦਾ ਪੇਕੇ ਜਾ ਵੜਦੀਆਂ ਤੇ ਪੇਕੇ ਤੋਂ ਕੋਈ ਚੀਜ਼ ਬਣਵਾ ਲਿਆਉਂਦੀਆਂ ਹੁੰਦੀਆਂ, ਤੇ ਬਾਅਦ 'ਚ ਉਹਨਾਂ ਨੂੰ ਐਂ ਹੁੰਦਾ ਵੀ ਸਾਡੇ ਪੇਕਿਆਂ ਦੀ ਵਡਿਆਈ ਹੋਊਗੀ, ਨਾਲੇ ਘਰੇ ਨਹੀਂ ਪਤਾ ਲੱਗਦਾ ਵੀ ਪੈਸੇ ਕਿੱਥੋਂ ਗਏ ਹੈਗੇ ਆ, ਤੇ ਉਹ ਚੀਜ਼ ਆਪਦੇ ਪੈਸਿਆਂ ਦੀ ਹੁੰਦੀ ਸੀ, ਨਾ ਪੇਕਿਆਂ ਦਾ ਲੱਗ ਜਾਂਦਾ ਸੀ। ਇਸੇ ਤਰੀਕੇ ਦੇ ਨਾਲ ਹੀ ਉਸ ਬੁੜੀ ਨੇ ਸੱਸ ਤੋਂ ਪਾਸੇ ਹੋ ਕੇ ਤੇ ਆਪਦਾ ਪੈਸੇ ਸਾਰੇ ਪੇਕੇ ਲੈ ਗਈ। ਪੇਕੇ ਲੈ ਜਾਂਦੇ ਸਾਰ ਹੀ ਉਸਨੇ ਉੱਥੇ ਸਿਉਣੇ ਦਾ ਵਧੀਆ ਹਾਰ ਬਣਾਇਆ। ਹਾਰ ਬਣਾ ਕੇ ਜਦੋਂ ਵਾਪਸ ਆਈ ਤਾਂ ਸੱਸ ਕਹਿੰਦੀ ਵੀ ਇਹ ਕਿੱਥੋਂ ਬਣਿਆ ਪੁੱਤ? ਆਖੇ ਮੇਰੇ ਭਰਾਵਾਂ ਨੇ ਬਣਾ ਕੇ ਦਿੱਤਾ ਹੈਗਾ। ਸੱਸ ਕਹਿੰਦੀ ਵੀ ਚਲੋ ਵਧੀਆ ਗੱਲ ਹੈਗੀ ਹੈ। ਤੇ ਫੇਰ ਬਸ ਉਹੀ ਸਿਲਸਿਲਾ ਸ਼ੁਰੂ ਦੁੱਧ ਪਾਉਣ ਵਾਲਾ। ਇੱਕ ਦਿਨ ਜਦੋਂ ਉਹ ਦੁੱਧ ਪਾਉਣ ਲਈ, ਦੁੱਧ 'ਚ ਪਾਣੀ ਪਾਉਣ ਲਈ ਜਦੋਂ ਐ ਥੱਲੇ ਨਦੀ ਦੇ ਵਿੱਚ ਝੁਕੀ ਨਾ, ਤੇ ਹਾਰ ਟੁੱਟ ਕੇ ਨਦੀ 'ਚ ਡਿੱਗ ਪੈਂਦਾ ਹੈਗਾ। ਜਦੋਂ ਨਦੀ 'ਚ ਡਿੱਗ ਪੈਂਦਾ ਹੈਗਾ, ਉਹ ਇੱਧਰ ਉੱਧਰ ਲੱਭਦੀ ਹੈ ਤੇ ਨਦੀ ਦੇ ਬਹਾਵ ਨਾਲ ਹੀ ਤਰ ਜਾਂਦਾ ਹੈਗਾ ਤੇ ਦੁੱਧ ਪਾਏ ਆਉਂਦੀ ਹੈ। ਜਦੋਂ ਵਾਪਸ ਆਉਂਦੀ ਹੈਗੀ ਹੈ ਤਾਂ ਵਾਪਸ ਆਉਂਦੀ ਹੈ ਜਦੋਂ, ਤਾਂ ਫਿਰ ਸੱਸ ਪੁੱਛਦੀ ਹੈ, ਕਹਿੰਦੀ ਵੀ ਹਾਂ ਵੀ ਪੁੱਤ ਤੇਰੇ ਉਹ ਤੇਰੇ ਗਲ ਦਾ ਹਾਰ ਕਿੱਥੇ ਜਿਹੜਾ ਸਿਉਣੇ ਦਾ ਸੀ? ਤੇ ਉਹ ਕਹਿੰਦੀ ਵੀ ਵੀਰਾਂ ਨੇ ਬਣਵਾਇਆ ਸੀ ਤੇ ਵੀਰ ਹੀ ਲੈ ਗਏ ਕਹਿੰਦੀ। ਸੋ ਕਹਿਣ ਦਾ ਮਤਲਬ ਇਹ ਹੈ ਵੀ ਕਿਸੇ ਵੀ ਚੀਜ਼ 'ਚੋਂ ਆਪਾਂ ਬੇਈਮਾਨੀ ਕਰਾਂਗੇ, ਉਹ ਇੱਕ ਦਿਨ ਨਿਕਲੂ ਨਿਕਲੂ ਜ਼ਰੂਰ ਨਿਕਲੂਗੀ। ਤਾਂ ਹੀ ਕਹਿੰਦੇ ਹੁੰਦੇ ਆ ਵੀ ਜਿਹਨੇ ਸਾਂਝੇ ਘਰ ਦਾ ਖਾਦਾ ਉਹ ਕਦੇ ਨਾ ਕਰਦਾ ਵਾਧਾ। ਸਾਂਝੇ ਕੰਮਾਂ 'ਚੋਂ, ਸਾਂਝੇ ਘਰਾਂ 'ਚੋਂ ਜਾਂ ਨੇਕੀ ਵਾਲੇ ਕੰਮਾਂ 'ਚੋਂ, ਧਾਰਮਿਕ ਕੰਮਾਂ 'ਚੋਂ ਜੇ ਆਪਾਂ ਖਾਵਾਂਗੇ ਤਾਂ ਉਹ ਮਾਲਕ ਕਿਸੇ ਨਾ ਕਿਸੇ ਜ਼ਰੀਏ ਜਿਹੜਾ ਹਾਰ ਹੈ ਆਪਣਾ, ਉਹ ਇੱਕ ਦਿਨ ਰੁੜ ਹੀ ਜਾਣਾ, ਤੇ ਫਿਰ ਇੱਕੇ ਝਟਕੇ 'ਚ ਜਾਂਦਾ ਹੈਗਾ, ਤੇ ਫਿਰ ਆਪਾਂ ਕਹਿ ਦਿੰਦੇ ਹਾਂ ਵੀ ਸਾਡੀ ਕਿਸਮਤ ਮਾੜੀ ਹੈ। ਸੋ thank you, video ਚੰਗੀ ਲੱਗੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਧੰਨਵਾਦ।